ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਹਿਬਜ਼ਾਦੇ ਸ਼ਹੀਦ ਕਰਾਏ, ਪਰ ਵੇਖੋ ਪੀਰ ਦਾ ਵੀ ਜਿਗਰਾ, ਮਹਾਰਾਜ ਜੀ ਦੇ ਪਿਆਰ ਦੇ ਲਈ ਆਪਣੇ ਬੱਚੇ ਸ਼ਹੀਦ ਕਰਵਾਏ ਉਸਨੇ ਵੀ ਜੰਗ ਦੇ ਵਿੱਚ।
ਪੀਰ ਦਾ ਵੀ ਜਿਗਰਾ, ਮਹਾਰਾਜ ਜੀ ਦੇ ਪਿਆਰ ਦੇ ਲਈ ਆਪਣੇ ਬੱਚੇ ਸ਼ਹੀਦ ਕਰਵਾਏ ਉਸ ਜੰਗ ਦੇ ਵਿੱਚ।
ਇੱਕ ਗੱਲ ਕਹਿ ਕੇ ਸਮਾਪਤੀ ਕਰ ਦੇਣੀ ਆ, ਗੁਰੂ ਕੇ ਪਿਆਰੇ ਪਹੁੰਚ ਚੁੱਕੇ ਆ।
ਇੱਕ ਗੱਲ ਕਹਿ ਕੇ ਸਮਾਪਤੀ ਕਰ ਦੇਣੀ ਆ, ਗੁਰੂ ਕੇ ਪਿਆਰੇ ਪਹੁੰਚ ਚੁੱਕੇ ਆ।
ਬਾਕੀ ਆਪਾਂ ਅਗਲੀ ਲੜੀ ਦੇ ਵਿੱਚ ਤੇਰਾਂ ਤਰੀਕ ਨੂੰ ਇੱਥੋਂ ਹੀ ਪ੍ਰਾਰੰਭਤਾ ਕਰਾਂਗੇ।
ਬਾਕੀ ਆਪਾਂ ਅਗਲੀ ਲੜੀ ਦੇ ਵਿੱਚ ਤੇਰਾਂ ਤਰੀਕ ਨੂੰ ਪ੍ਰਾਰੰਭਤਾ ਕਰਾਂਗੇ।
ਮਹਾਰਾਜ ਨੇ ਪੀਰ ਜੀ ਨੂੰ ਇੱਥੇ ਸਰੋਪਾ ਦਿੱਤਾ, ਅੱਧਾ ਸਰੋਪਾ ਪੀਰ ਬੁੱਧੂ ਸ਼ਾਹ ਨੂੰ ਤੇ ਅੱਧਾ ਸਰੋਪਾ ਮਹੰਤ ਕਿਰਪਾਲ ਦਾਸ ਜੀ ਉਦਾਸੀ ਉਹਨਾਂ ਨੂੰ ਦਿੱਤਾ।
ਮਹਾਰਾਜ ਨੇ ਪੀਰ ਜੀ ਨੂੰ ਇੱਥੇ ਸਰੋਪਾ ਦਿੱਤਾ, ਅੱਧਾ ਸਰੋਪਾ ਪੀਰ ਬੁੱਧੂ ਸ਼ਾਹ ਨੂੰ ਤੇ ਅੱਧਾ ਸਰੋਪਾ ਮਹੰਤ ਕਿਰਪਾਲ ਦਾਸ ਜੀ ਉਦਾਸੀ ਉਹਨਾਂ ਨੂੰ ਦਿੱਤਾ।
ਆਪਣੀ ਹਯਾਤੀ ਦੇ ਵਿੱਚ ਮਹਾਰਾਜ ਨੇ ਤਿੰਨ ਸਰੋਪੇ ਦਿੱਤੇ ਆ।
ਆਪਣੀ ਹਯਾਤੀ ਦੇ ਵਿੱਚ ਮਹਾਰਾਜ ਨੇ ਤਿੰਨ ਸਰੋਪੇ ਦਿੱਤੇ ਆ।
ਇੱਕ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਭਾਈ ਗੋਪਾਲਾ ਜੀ ਨੇ ਜਪਜੀ ਸਾਹਿਬ ਦਾ ਪਾਠ ਸੁਣਾਇਆ ਉਹਨਾਂ ਨੂੰ ਦਿੱਤਾ, ਔਰ ਦੋ ਇਹ ਬਣਦੇ, ਤਿੰਨ ਬਣਦੇ ਆ।
ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਭਾਈ ਗੋਪਾਲਾ ਜੀ ਨੇ ਜਪਜੀ ਸਾਹਿਬ ਦਾ ਪਾਠ ਸੁਣਾਇਆ ਉਹਨਾਂ ਨੂੰ ਦਿੱਤਾ, ਔਰ ਦੋ ਇਹ ਬਣਦੇ, ਤਿੰਨ ਬਣਦੇ ਆ।
ਤੇ ਅੱਜ ਕਹਾਣੀ ਕੀ ਆ?
ਅੱਜ ਕਹਾਣੀ ਕੀ ਆ?
ਕੋਈ ਇਧਰੋਂ ਪਾਰਟੀ ਚੋਂ ਇੱਧਰ ਆਉਂਦਾ ਉਹਨੂੰ ਸਰੋਪਾ ਦੇ ਦਿੰਦੇ ਆ, ਜਿਹਨੇ ਸਿਰ ਮੂੰਹ ਦਾੜ੍ਹੀ ਕੁਛ ਵੀ ਰੱਖਿਆ ਉਹਨੂੰ ਵੀ ਸਰੋਪਾ।
ਕੋਈ ਇੱਧਰੋਂ ਪਾਰਟੀ ਚੋਂ ਇੱਧਰ ਆਉਂਦਾ ਉਹਨੂੰ ਸਰੋਪਾ ਦੇ ਦਿੰਦੇ ਆ, ਜਿਹਨੇ ਸਿਰ ਮੂੰਹ ਦਾੜ੍ਹੀ ਕੁਛ ਵੀ ਰੱਖਿਆ ਉਹਨੂੰ ਵੀ ਸਰੋਪਾ।
ਸਰੋਪਾ ਦੀ ਕੀਮਤ ਬਹੁਤ ਵੱਡੀ ਜ਼ਿਆਦਾ ਸੀ ਤੇ ਮਹਾਰਾਜ ਨੂੰ ਉਦੋਂ ਵੀ ਪੀਰ ਜੀ ਕਹਿੰਦੇ, ਮਹਾਰਾਜ ਜੋ ਤੁਸੀਂ ਮੈਨੂੰ ਦੇ ਦਿੱਤਾ ਮੈਂ ਤਾਂ ਹੱਕਦਾਰ ਨਹੀਂ ਆ।
ਸਰੋਪਾ ਦੀ ਕੀਮਤ ਬਹੁਤ ਵੱਡੀ ਜ਼ਿਆਦਾ ਸੀ ਤੇ ਮਹਾਰਾਜ ਨੂੰ ਉਦੋਂ ਵੀ ਪੀਰ ਜੀ ਕਹਿੰਦੇ, ਮਹਾਰਾਜ ਜੋ ਤੁਸੀਂ ਮੈਨੂੰ ਦੇ ਦਿੱਤਾ ਮੈਂ ਤਾਂ ਹੱਕਦਾਰ ਨਹੀਂ ਆ।
ਵੇਖ ਲਓ ਆਪਣੇ ਬੱਚੇ ਸ਼ਹੀਦ ਕਰਾ ਲਏ ਆ, ਆਪਣੇ ਚਿੱਲ ਸੇਵ ਸਿੱਖ ਸੇਵਕ ਸ਼ਹੀਦ ਹੋਇਆ, ਪਰ ਫਿਰ ਵੀ ਕਹਿੰਦੇ ਮੈਂ ਇਹਦਾ ਹੱਕਦਾਰ ਨਹੀਂ ਸਰੋਪੇ ਦਾ।
ਵੇਖ ਲਓ ਆਪਣੇ ਬੱਚੇ ਸ਼ਹੀਦ ਕਰਾ ਲਏ ਆ, ਆਪਣੇ ਚਿੱਲ ਸੇਵਕ ਸ਼ਹੀਦ ਹੋਇਆ, ਪਰ ਫਿਰ ਵੀ ਕਹਿੰਦੇ ਮੈਂ ਇਹਦਾ ਹੱਕਦਾਰ ਨਹੀਂ ਸਰੋਪੇ ਦਾ।
ਮਹਾਰਾਜ ਕਹਿੰਦੇ ਪੀਰ ਜੀ ਹੋਰ ਮੰਗ ਲਓ, ਕੀ ਮੰਗਦੇ ਜੀ?
ਮਹਾਰਾਜ ਕਹਿੰਦੇ ਪੀਰ ਜੀ ਹੋਰ ਮੰਗ ਲਓ, ਕੀ ਮੰਗਦੇ ਜੀ?
ਮਹਾਰਾਜ ਕੇਸਾਂ ਦੇ ਵਿੱਚ ਕੰਘਾ ਕਰਦੇ ਪਏ ਤੇ ਮਹਾਰਾਜ ਇਹ ਮੈਨੂੰ ਕੰਘਾ ਦੇ ਦਿਓ।
ਮਹਾਰਾਜ ਕੇਸਾਂ ਦੇ ਵਿੱਚ ਕੰਘਾ ਕਰਦੇ ਪਏ ਤੇ ਮਹਾਰਾਜ ਇਹ ਮੈਨੂੰ ਕੰਘਾ ਦੇ ਦਿਓ।
ਕੇਸਾਂ ਸਮੇਤ ਉਹ ਕੰਘਾ ਝੋਲੀ ਦੇ ਵਿੱਚ ਪਾਇਆ।
ਕੇਸਾਂ ਸਮੇਤ ਉਹ ਕੰਘਾ ਝੋਲੀ ਦੇ ਵਿੱਚ ਪਾਇਆ।
ਐਸੀ ਵਡਿਆਈ ਹੈ ਕਲਗੀਧਰ ਪਿਤਾ ਮਹਾਰਾਜ ਜੀ ਦੀ, ਜਿਨ੍ਹਾਂ ਦੀ ਆਪਾਂ ਬਿਆਨ ਨਹੀਂ ਕਰ ਸਕਦੇ ਇਸ ਰਸਨਾ ਦੇ ਨਾਲ।
ਐਸੀ ਵਡਿਆਈ ਹੈ ਕਲਗੀਧਰ ਪਿਤਾ ਮਹਾਰਾਜ ਜੀ ਦੀ, ਜਿਨ੍ਹਾਂ ਦੀ ਆਪਾਂ ਬਿਆਨ ਨਹੀਂ ਕਰ ਸਕਦੇ ਇਸ ਰਸਨਾ ਦੇ ਨਾਲ।
ਸਤਿਗੁਰੂ ਸੱਚੇ ਪਾਤਸ਼ਾਹ ਮਿਹਰਾਮਤ ਕਰਨ, ਦਇਆ ਕਰਨ, ਗੁਰੂ ਘਰ ਦੇ ਨਾਲ ਸਾਡਾ ਸਾਡੀ ਪ੍ਰੀਤੀ ਬਣ ਜਾਵੇ।
ਸਤਿਗੁਰੂ ਸੱਚੇ ਪਾਤਸ਼ਾਹ ਮਿਹਰਬਾਨੀ ਕਰਨ, ਦਇਆ ਕਰਨ, ਗੁਰੂ ਘਰ ਦੇ ਨਾਲ ਸਾਡਾ ਸਾਡੀ ਪ੍ਰੀਤੀ ਬਣ ਜਾਵੇ।
ਪੀਰ ਜੀ ਨੇ ਜੋ ਮੰਗਿਆ ਅੱਜ ਅਸੀਂ ਕਿਤੇ ਨਾ ਕਿਤੇ ਉਸ ਤੋਂ ਬੜੀ ਦੂਰ ਹਾਂ।
ਪੀਰ ਜੀ ਨੇ ਜੋ ਮੰਗਿਆ, ਅੱਜ ਅਸੀਂ ਕਿਤੇ ਨਾ ਕਿਤੇ ਉਸ ਤੋਂ ਬੜੀ ਦੂਰ ਹਾਂ।
ਕੇਸ ਜਿਹੜੇ ਅਸੀਂ ਕਤਲ ਕਤਲ ਕਰਵਾ ਦਿੰਦੇ ਆ, ਮੈਂ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਭੈਣਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਦੇ ਕੇਸ ਰੱਖਣ ਦੇ ਵਿੱਚ ਭੈਣਾਂ ਦਾ ਯੋਗਦਾਨ ਬਹੁਤ ਜ਼ਿਆਦਾ ਹੁੰਦਾ।
ਕੇਸ ਜਿਹੜੇ ਅਸੀਂ ਕਰਵਾ ਦਿੰਦੇ ਆ। ਮੈਂ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਭੈਣਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਦੇ ਕੇਸ ਰੱਖਣ ਦੇ ਵਿੱਚ ਭੈਣਾਂ ਦਾ ਯੋਗਦਾਨ ਬਹੁਤ ਜ਼ਿਆਦਾ ਹੁੰਦਾ।
ਕਈ ਕਹਿ ਦਿੰਦੇ ਸਾਡੇ ਕੋਲ ਸਾਂਭੇ ਨਹੀਂ ਜਾਂਦੇ, ਸਾਡੇ ਕੋਲ ਵਾਹੇ ਨਹੀਂ ਜਾਂਦੇ, ਇਹਨਾਂ ਨੂੰ ਦਸਤਾਰਾਂ ਕੌਣ ਬੰਨੇ, ਇਸ ਤਰ੍ਹਾਂ ਕੌਣ ਕਰੇ, ਸਿਰ ਕੌਣ ਨਵਾਵੇ।
ਕਈ ਕਹਿ ਦਿੰਦੇ ਸਾਡੇ ਕੋਲ ਸਾਂਭੇ ਨਹੀਂ ਜਾਂਦੇ, ਵਾਹੇ ਨਹੀਂ ਜਾਂਦੇ, ਇਹਨਾਂ ਨੂੰ ਦਸਤਾਰਾਂ ਕੌਣ ਬੰਨੇ, ਇਸ ਤਰ੍ਹਾਂ ਕੌਣ ਕਰੇ, ਸਿਰ ਕੌਣ ਨਿਭਾਵੇ।
ਪਰ ਜੋ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਸਿੱਖੀ, ਪਹਿਲਾਂ ਆਪਾਂ ਸਾਂਝ ਪਾਈ ਸੀ ਕਿ ਕੁਰਾਨ ਸ਼ਰੀਫ ਦੇ ਵਿੱਚ ਵੀ ਲਿਖਿਆ ਹੈ ਕਿ ਕੇਸ ਨਹੀਂ ਕਤਲ ਕਰਨੇ।
ਪਰ ਜੋ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਸਿੱਖੀ, ਪਹਿਲਾਂ ਆਪਾਂ ਸਾਂਝ ਪਾਈ ਸੀ ਕਿ ਕੁਰਾਨ ਸ਼ਰੀਫ ਦੇ ਵਿੱਚ ਵੀ ਲਿਖਿਆ ਹੈ ਕਿ ਕੇਸ ਨਹੀਂ ਕਤਲ ਕਰਨੇ।
ਗੁਰੂ ਪਾਤਸ਼ਾਹ ਦੇ ਕੋਲੋਂ ਦਾਤ ਤੇ ਮੰਗਿਆ ਕਰੀਏ, ਜੋ ਆਪਾਂ ਰੋਜ਼ਾਨਾ ਨੇਮ ਦੇ ਨਾਲ ਮੰਗਦੇ ਵੀ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਕੇਸ ਦਾਨ ਵੀ ਮੰਗ।
ਗੁਰੂ ਪਾਤਸ਼ਾਹ ਦੇ ਕੋਲੋਂ ਦਾਤ ਮੰਗਿਆ ਕਰੀਏ, ਜੋ ਆਪਾਂ ਰੋਜ਼ਾਨਾ ਨੇਮ ਦੇ ਨਾਲ ਮੰਗਦੇ ਵੀ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਕੇਸ।